ਉਹ ਮੌਤ ਦੀਆਂ ਡੋਰਾਂ ਤੁਸੀਂ ਵੇਚਣੀਆਂ ਛੱਡੋ, ਉਹ ਮੌਤ ਦੀਆਂ ਡੋਰਾਂ ਤੁਸੀਂ ਵੇਚਣੀਆਂ ਛੱਡੋ, ਕਰ ਕਰ ਦਿੱਤੇ ਕਈ ਬਰਬਾਦ ਵੀਰਿਓ। ਉਹ ਪੈਸਾ ਕਿਹੜਾ ਜ਼ਿੰਦਗੀ 'ਚ ਨਾਲ ਲੈ ਕੇ ਜਾਣਾ, ਬੱਚੇ ਤੁਹਾਡੇ ਵੀ ਨੇ ਰੱਖੋ ਇਹ ਯਾਦ ਵੀਰਿਓ, ਬੱਚੇ ਤੁਹਾਡੇ ਵੀ ਨੇ ਰੱਖੋ ਇਹ ਯਾਦ ਵੀਰਿਓ, ਮੌਤ ਦੀਆਂ ਡੋਰਾਂ ਤੁਸੀਂ ਵੇਚਣੀਆਂ ਛੱਡੋ। ਉਹ ਜਿੱਥੇ ਪਿਆ ਸੋਗ ਉਹਨਾਂ ਘਰ ਗੇੜਾ ਮਾਰਿਓ, ਉਹ ਲਾਲਚ ਦਾ ਭੂਤ ਤੁਸੀਂ ਸਿਰ ਤੋਂ ਉਤਾਰਿਓ। ਉਹ ਜਿੱਥੇ ਪਿਆ ਸੋਗ ਉਹਨਾਂ ਘਰ ਗੇੜਾ ਮਾਰਿਓ, ਲਾਲਚ ਦਾ ਭੂਤ ਤੁਸੀਂ ਸਿਰ ਤੋਂ ਉਤਾਰਿਓ। ਉਹ ਦੁੱਖ ਦੇ ਕੇ ਸੁਖੀ ਕਦੇ ਤੁਸੀਂ ਵੀ ਨਹੀਂ ਹੋਣਾ, ਉਹ ਦੁੱਖ ਦੇ ਕੇ ਸੁਖੀ ਕਦੇ ਤੁਸੀਂ ਵੀ ਨਹੀਂ ਹੋਣਾ, ਉਹ ਮਾੜੀ ਨਿਕਲੂਗੀ ਤੁਹਾਡੀ ਜਾਂ ਔਲਾਦ ਵੀਰਿਓ। ਉਹ ਪੈਸਾ ਕਿਹੜਾ ਜ਼ਿੰਦਗੀ 'ਚ ਨਾਲ ਲੈ ਕੇ ਜਾਣਾ, ਉਹ ਪੈਸਾ ਕਿਹੜਾ ਜ਼ਿੰਦਗੀ 'ਚ ਨਾਲ ਲੈ ਕੇ ਜਾਣਾ। ਬੱਚੇ ਤੁਹਾਡੇ ਵੀ ਨੇ ਰੱਖੋ ਤੁਸੀਂ ਯਾਦ ਵੀਰਿਓ, ਬੱਚੇ ਤੁਹਾਡੇ ਵੀ ਨੇ ਰੱਖੋ ਤੁਸੀਂ ਯਾਦ ਵੀਰਿਓ, ਉਹ ਮੌਤ ਦੀਆਂ ਡੋਰਾਂ ਤੁਸੀਂ ਵੇਚਣੀਆਂ ਛੱਡੋ। ਲੱਤਾਂ ਤੇ ਗਲੇ ਇਹ ਪੰਛੀਆਂ ਦੇ ਕੱਟਦੀ, ਉਹ ਸਜ਼ਾ ਤੁਹਾਨੂੰ ਮਿਲੂ ਭੈੜੀ ਮਾਰੀ ਹੋਈ ਸੱਟ ਦੀ। ਉਹ ਲੱਤਾਂ ਤੇ ਗਲੇ ਇਹ ਪੰਛੀਆਂ ਦੇ ਕੱਟਦੀ, ਉਹ ਸਜ਼ਾ ਤੁਹਾਨੂੰ ਮਿਲੂ ਭੈੜੀ ਮਾਰੀ ਹੋਈ ਸੱਟ ਦੀ। ਉਹ ਗੁਰੂਆਂ ਦੇ ਦੱਸੇ ਹੋਏ ਮਾਰਗ ਤੇ ਚੱਲੋ, ਉਹ ਗੁਰੂਆਂ ਦੇ ਦੱਸੇ ਹੋਏ ਮਾਰਗ ਤੇ ਚੱਲੋ, ਐਵੇਂ ਛਿੜਕੋ ਨਾ ਮੌਤ ਵਾਲੀ ਖਾਦ ਵੀਰਿਓ। ਉਹ ਪੈਸਾ ਕਿਹੜਾ ਜ਼ਿੰਦਗੀ 'ਚ ਨਾਲ ਲੈ ਕੇ ਜਾਣਾ, ਬੱਚੇ ਤੁਹਾਡੇ ਵੀ ਨੇ ਰੱਖੋ ਇਹ ਯਾਦ ਵੀਰਿਓ, ਬੱਚੇ ਤੁਹਾਡੇ ਵੀ ਨੇ ਰੱਖੋ ਇਹ ਯਾਦ ਵੀਰਿਓ, ਉਹ ਮੌਤ ਦੀਆਂ ਡੋਰਾਂ ਤੁਸੀਂ ਵੇਚਣੀਆਂ ਛੱਡੋ। ਉਹ ਗੱਲਾਂ ਉੱਤੇ ਗੌਰ ਤੁਸੀਂ ਕਰਿਓ ਜ਼ਰੂਰ ਜੀ, ਨਹੀਂ ਤਾਂ ਨਰਕਾਂ ਦਾ ਟੂਰ ਤੁਹਾਡਾ ਲੱਗਣਾ ਜ਼ਰੂਰ ਜੀ। ਉਹ ਗੱਲਾਂ ਉੱਤੇ ਗੌਰ ਤੁਸੀਂ ਕਰਿਓ ਜ਼ਰੂਰ ਜੀ, ਨਹੀਂ ਤਾਂ ਨਰਕਾਂ ਦਾ ਟੂਰ ਤੁਹਾਡਾ ਲੱਗਣਾ ਜ਼ਰੂਰ ਜੀ। ਉਹ ਸਿੱਧੂਪੁਰ ਵਾਲਾ ਪ੍ਰੀਤ ਕਰੇ ਬੇਨਤੀ, ਉਹ Preet sidhupuria Lyrics ਵਾਲਾ ਕਰੇ ਬੇਨਤੀ, ਉਹ ਸਮਾਂ ਰਹਿੰਦੇ ਜਾਓ ਤੁਸੀਂ ਜਾਗ ਵੀਰਿਓ। ਉਹ ਪੈਸਾ ਕਿਹੜਾ ਜ਼ਿੰਦਗੀ 'ਚ ਨਾਲ ਲੈ ਕੇ ਜਾਣਾ, ਬੱਚੇ ਤੁਹਾਡੇ ਵੀ ਨੇ ਰੱਖੋ ਇਹ ਯਾਦ ਵੀਰਿਓ, ਬੱਚੇ ਤੁਹਾਡੇ ਵੀ ਨੇ ਰੱਖੋ ਇਹ ਯਾਦ ਵੀਰਿਓ, ਉਹ ਮੌਤ ਵਾਲੀ ਡੋਰਾਂ ਤੁਸੀਂ ਵੇਚਣੀਆਂ ਛੱਡੋ, ਉਹ ਮੌਤ ਵਾਲੀਆਂ ਜੀ ਡੋਰਾਂ ਵੇਚਣੀਆਂ ਛੱਡੋ। ਬਹੁਤ ਧੰਨਵਾਦ ਵੀਰ।